ਇਹ ਕਿ ਤੋਂ ਇੱਕ ਪਾਸੇ ਐਂਟੀ ਸੈਟਰ ਵਾਹ ਜੀ ਜਿਹੜੇ ਦੋਨੋਂ ਪਾਸੇ ਬੋਰਡ ਵੀ ਲਗਾਉਂਦੇ ਐਂਟੀ ਸੈਟਰ ਦੋਨੋਂ ਪਾਸੇ ਬੋਰਡ ਲੱਗਦੇ ਨੇ ਇਹ ਜੋ ਵੀ ਕਸਰ ਪਾ ਕੇ ਕਰਾਣਾ ਨੇ ਕਿ ਇਹਦੇ ਬੰਬਾਇਰ ਦੀ ਜਿਹੜੀ ਉਹਦੀ ਗੱਲ ਹੈ ਨਾ ਲੋਕਲ ਪੁਲਿਸ ਅੱਗੇ ਆ ਕੇ ਰਿਪੋਰਟ ਸਟੇਟਮੈਂਟ ਜਿਹੜੇ ਬਣਾਉਂਦੇ ਨੇ ਕਾਰ ਨੂੰ ਬਾਹਰ ਉਹ ਹੋ ਜਾਣ ਹੁਸ਼ਿਆਰ ਮੋਹਾਲੀ ਪੁਲਿਸ ਵੱਲੋਂ ਅੱਜ ਮਾਰਕੀਟ ਅ ਦਾ ਵਿੱਚ ਕਾਰ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਵਾਲਿਆ ਤੇ ਉੱਤੇ ਕੱਸੀ ਗਈ ਨਕੀਲ ਇਸ ਮੌਕੇ ਦੇ ਉੱਤੇ ਮੋਹਾਲੀ ਦੇ ਐਸਐਸਪੀ ਦੀਪਕ ਭਾਰਿਕ ਖੁਦ ਪਹੁੰਚੇ ਮਾਰਕੀਟ ਦੇ ਵਿੱਚ ਅਤੇ ਲੋਕਾਂ ਦੀਆਂ ਗੱਡੀਆਂ ਦੀ ਕੀਤੀ ਚੈਕਿੰਗ ਵੇਖੋ ਪੂਰੀ ਰਿਪੋਰਟ زندگی ہے سر ہاں بہت اچھا ہے سر دے پھر 70 کا پلاٹ بھی نہیں ਲਾਉਣਾ ਲਾਉਣਾ ਕੋਈ ਐਸੀ ਉਹ ਗਿਆ ਨਵਾਂ لائسنس لے گا میرا پورا شاگرد ਇੰਗਲੈਂਡ ਬੱਚਾ ਜਿਹੜਾ ਮੇਰਾ ਕਰਨੀ ਹੈ ਜੀ ਜੱਤਾ ਜੀ ਜੀ ਇਹਦੀ کافی ਕੰਪਲੇਂਟਾਂ ਸਾਡੇ ਕੋਲ ਆ ਰਹੀ ਸੀਗੀਆਂ ਕਿ ਇੱਥੇ مارکیٹ ਦੇ ਜਿਹੜੇ ਆਲੇ ਦੁਆਲੇ ਦੀ ਜਿਹੜੀ ਪੈਰੀਫਰਲ ਸੜਕ ਹੈਗੀ ਉੱਥੇ ਲੋਕੀ ਬੈਠ ਕੇ ਜਿਹੜੇ ਹੈਗੇ ਆਪਣੀਆਂ ਗੱਡੀਆਂ ਦੇ ਵਿੱਚ ਸ਼ਰਾਬ ਪਿੰਦੇ ਔਰ ਇਹ ਵੀ ਕੁਝ ਵੀਡੀਓਜ਼ ਵੀ ਵਾਇਰਲ ਹੋਈਆਂ ਜਿਦੇ ਵਿੱਚ ਇੱਥੇ ਰਾਤ ਨੂੰ 1:30 ਵਜੇ 2:00 ਵਜੇ ਰਾਤ ਨੂੰ ਲੇਟ ਲੈ ਠੰਡੜਬਾਜੀ ਕੀਤੀ ਜਾਂਦੀ ਹੈ ਤੇਜ਼ ਗੱਡੀਆਂ ਚਲਾਈ ਜਾਂਦੀਆਂ ਉਹਨਾਂ ਤੇ ਸਟੰਡ ਕੀਤੇ ਜਾਂਦੇ ਸੋ ਮੈਂ ਤੁਹਾਡੇ ਰਹੀ ਦੱਸਣਾ ਚਾਹੁੰਦਾ ਕਿ ਪਿੱਛੇ ਪਿੱਛੇ ਦੋ ਹਫ਼ਤੇ ਤੋਂ ਅਸੀਂ ਲਗਾਤਾਰ ਜਿਹੜਾ ਕਾਰੋਬਾਰ ਜਿਹੜਾ ਗੱਡੀਆਂ ਦੇ ਵਿੱਚ ਡ੍ਰਿੰਕ ਕਰਦੇ ਉਹਦੇ ਖਿਲਾਫ ਅਸੀਂ ਐਕਸ਼ਨ ਚਲਾਇਆ ਹੋਇਆ ਹੈ ਮੁਹਿੰਮ ਚਲਾਈ ਹੋਈ ਜਿਦੇ ਵਿੱਚ ਕਾਫੀ ਗੱਡੀਆਂ 100 ਤੋਂ ਵੱਧ ਗੱਡੀਆਂ ਅਸੀਂ ਇੰਪਾਉਂਡ ਕੀਤੀਆਂ ਸੋ ਇਸ ਤੋਂ ਇਲਾਵਾ ਅੱਜ ਤੋਂ ਅਸੀਂ ਸਪੈਸ਼ਲ ਇਥੇ ਸ਼ੁਰੂ ਕੀਤਾ ਹੈ ਜਿਹੜਾ ਐਂਟਰੀ ਪੁਆਇੰਟ ਹੈਗਾ ਤੇ ਐਗਜ਼ਿਟ ਪੁਆਇੰਟ ਹੈਗਾ ਉੱਥੇ ਅਸੀਂ ਪੀਸੀਆਰ ਵਹੀਕਲ ਲਗਾ ਕੇ ਉਹਨਾਂ ਦੇ ਨਾਲ ਮੁਲਾਜ਼ਮ ਲਗਾ ਕੇ ਸਪੈਸ਼ਲ ਚੈਕਿੰਗ ਦੇ ਨਾਕਾਬੰਦੀ ਸਟਾਰਟ ਕਰਤੀ ਹੈ ਸੋ ਜੋ ਵੀ ਵਿਅਕਤੀ ਐਂਟਰ ਹੋਏਗਾ ਜੇਕਰ ਕੋਈ ਹਥਿਆਰ ਲੈ ਕੇ ਆ ਰਿਹਾ ਹੈ ਕਿ ਆਪਤਕ੍ਰਣਕ ਵਸਤੂ ਲੈ ਕੇ ਆ ਰਿਹਾ ਹੈ ਜਾਂ ਫਿਰ ਡਰੰਕ ਕੰਡੀਸ਼ਨ ਦੇ ਵਿੱਚ ਆ ਰਿਹਾ ਹੈ ਉਹਦੀ ਚੈਕਿੰਗ ਕੀਤੀ ਜਾਏਗੀ ਤਾਂ ਕਿ ਹੁੱਲੜਬਾਜੀ ਜਿਹੜੀ ਹੈਗੀ ਉਹਤੇ ਰੋਕਥਾਮ ਕੀਤੀ ਜਾ ਸਕੇ ਇਸ ਤੋਂ ਇਲਾਵਾ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ ਜੀ ਜਿਹਦੇ ਵਿੱਚ ਕਿ ਕੁਝ ਯੂਥ ਜੋ ਹੈ ਉਹ ਗੱਡੀ ਦੇ ਬਾਹਰ ਨਮਕ ਰਹੇ ਸੀਗੇ ਸੋਚ ਦੇ ਵਿੱਚ ਡੀਐਸਪੀ ਤੇ ਐਸਐਚਓ ਨੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਉਹ ਐਕਸ਼ਨ ਲੈ ਲਿਆ ਗੱਡੀ ਵੀ ਇੰਪਾਉਂਡ ਕਰਤੀ ਹੈ ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹ ਵੀ ਅਸੀਂ ਗੱਡੀ ਦੇ ਜਿਹੜੇ ਨੰਬਰ ਹੈਗੇ ਉਹਦੀ ਪਾਲ ਕਰ ਰਹੇ ਹਾਂ ਛੇਤੀ ਉਹਦੇ ਖਿਲਾਫ ਵੀ ਕਾਰਵਾਈ ਕਰ ਦਿੱਤੀ ਜਾਏ ਇੱਕ ਤਾਂ ਟੂਰਿੰਗ ਨਾਕਾਬੰਦੀ ਆਪਾਂ ਐਨੇ ਜਣ ਲੋਗੇ ਨਾਕਾਬੰਦੀ ਕਰ ਦੋਏ ਤੇ ਅਮਰ ਕੋਈ ਨਸ਼ੀਲੇ ਪਦਾਰਥ ਵਗੈਰਾ ਵੀ ਗਾਇਵਣੇ ਤੋਂ ਬ੍ਰਾਂਥ ਨਹੀਂ ਹੋਈ ਹੁਣ ਤਾਂ ਨਾਕਾਬੰਦੀ ਦੇਖੋ ਵਕ ਵਕ ਥਾਵਾਂ ਤੇ ਚੱਲ ਰਹੀ ਹੈ ਜਿਹੜੀ ਸਪੈਸ਼ਲ ਜਿਹੜੀ 3B2 ਮਾਰਕੀਟ ਦੀ ਹੈ ਅੱਜ ਇਸੇ ਲਈ ਸਪੈਸ਼ਲ ਆਏ ਕਿ ਅੱਜ ਤੋਂ ਸਟਾਰਟ ਕਰ ਰਹੇ ਜਿਹੜੀ ਬੀਗਲਾਈਨ ਜਿਹੜੀ ਕੰਟਰੋਲਿੰਗ ਹੈ ਉਹ ਕਦੋਂ ਕਦੋਂ ਵਧਾਈ ਜਾਊ ਤੇ ਕਾਫੀ ਕਮੀ ਦੇਖਣ ਨੂੰ ਆਏ। ਇਹ ਲੇਟ ਨਾਈਟ ਪੈਟੋਲਿੰਗ ਜਿਹੜੀ ਨਾਕਾਬੰਦੀ ਸ਼ੁਰੂ ਕੀਤੀ ਹੈ ਇਸ ਦੇ ਨਾਲ ਨਾਲ ਅਸੀਂ ਸਫੇਸ ਮਾਰਕੀਟ ਦੇ ਵਿੱਚ ਗਸ਼ਟ ਵੀ ਸ਼ੁਰੂ ਕੀਤੀ ਹੈ। ਸੋ ਜਿਹੜੀ ਗਸ਼ਟ ਹੈਗੀ ਹੈ ਉਹ ਚੱਲੇਗੀ ਰਾਤ ਨੂੰ ਸਵੇਰੇ 5 ਵਜੇ ਤੱਕ ਚਲਾਵਾਂਗੇ ਰਾਤ ਨੂੰ 8 ਵਜੇ ਤੱਕ। ਅੱਨਾ ਦੇ ਅੱਜ ਰੈਲੀ ਸੀ ਥੋੜੀ ਮੀਟਿੰਗ ਵੀ ਹੋਈ ਸੀ ਤੇ ਪ੍ਰਸਤਾਨ ਕਰਨ। ਨਵੇਂ ਮੁੱਦਿਆਂ ਨੂੰ ਲੈ ਕੇ ਗੱਲ ਕਰ ਰਹੇ ਹਾਂ। ਤੇ ਦੇਖੋ ਜੀ ਆਪਣੇ ਤੁਸੀਂ ਜੋ ਵੀ ਮੂਵਮੈਂਟ ਹੋਈ ਹੈ ਮੋਹਾਲੀ ਤੋਂ ਜੋ ਵੀ ਮੂਵਮੈਂਟ ਹੋਈ ਹੈ ਉਹ ਬਿਲਕੁਲ ਸਮੂਥ ਮੂਵਮੈਂਟ ਹੋਈ ਹੈ ਲੋਕਾਂ ਨੂੰ ਕਿਸੇ ਤਰੀਕੇ ਦੀ ਤਕਲੀਫ ਨਹੀਂ ਦਿੱਤੀ ਗਈ ਕੋਈ ਉਲੜਬਾਜੀ ਨਹੀਂ ਹੋਈ ਕਿ ਆਪਕਾ ਕੋਈ ਲੜਾਈ ਝਗੜਾ ਨਹੀਂ ਹੋਇਆ ਟਰੈਫਿਕ ਵਾਸ ਮੂਵਿੰਗ ਸਮੂਥਲੀ ਸੋ ਇਹਦਾ ਮਤਲਬ ਠੀਕ ਰਿਹਾ ਸਰ ਸਰ ਇੱਕ ਕਿਸਾਨਾਵਨੋਂ ਮੈਂ ਤਾਂ ਇਮੀਗ੍ਰੇਸ਼ਨ ਕੰਪਨੀ ਦਾ ਬਾਹਰ ਜਾ ਕੇ ਪ੍ਰਦਰਸ਼ਨ ਕੀਤਾ ਜਾਂਦੇ ਨੇ ਜਿਆਨੋ ਬਲੈਕਮੈਨ ਕਿਹਾ ਕਿ ਜਿਹੜੇ ਮਤਲਬ ਯੂਟਿਊਬਰਸ ਨੇ ਆਪਣੇ ਰਿਪੋਰਟਰ ਕਹਿ ਕੇ ਤੇ ਕਾਫੀ ਹੱਦ ਤੇ ਧਬਰਾਰੀਆਂ ਨਾਲ ਕਿ ਉਹਨਾਂ ਮਤਲਬ ਇਮੀਗ੍ਰੇਸ਼ਨ ਨਾਲ ਬਲੈਕਮੈਨ ਕਰਦੇ ਨੇ ਤੇ ਇਮੀਗ੍ਰੇਸ਼ਨ ਵਾਲੇ ਕੰਪਲੇਂਟ ਐਸ ਕਰਕੇ ਨਹੀਂ ਦਿੰਦੇ ਉਹ ਕਹਿੰਦਾ ਕਿ ਅਸੀਂ ਮਤਲਬ ਵਿੱਚ ਪਾਰਟੀ ਬਣਾਗੇ ਸਾ ਇਸ ਨੂੰ ਲੈ ਕੇ ਆਪਣਾ ਕਿਹੜਾ ਤਰੀਕਾ ਰੈਕਸ਼ਨ ਮਿਲੇ ਇਹਦੇ ਵਿੱਚ ਦੇਖੋ ਜੀ ਬਹੁਤ ਸਪਸ਼ਟ ਹਦਾਇਤਾਂ ਸਰਕਾਰ ਨੇ ਬਾਰੀ-ਬਾਰ ਜਾਰੀ ਕੀਤੀਆਂ ਜਿਹੜਾ ਕਿ ਇਮੀਗ੍ਰੇਸ਼ਨ ਵਾਲਾ ਰਜਿਸਟਰਡ ਨਹੀਂ ਹੈ ਉਹ ਨੂੰ ਆਪਣਾ ਜਿਹੜਾ ਕੰਮ ਦਿੰਦਾ ਬੰਦ ਕਰ ਲੈਣਾ ਚਾਹੀਦਾ ਹੈ ਨਹੀਂ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਦੀ ਉਮੀਦ ਕਰੇਗਾ ਇਮੀਗ੍ਰੇਸ਼ਨ ਹੋਵੇ ਤਾਂ ਹੈਗੇ ਜਿਹੜਾ ਜੈਨੂਇਨ ਹੈਗਾ ਉਹ ਸਾਡੇ ਕੋਲ ਆ ਕੇ ਰਿਪੋਰਟ ਕਰੇ ਇਹ ਤੋੜਦਾ ਇਹ ਹੈ ਕਿ ਦੇਖਰ ਜੀ ਉਹ ਸਾਹਮਣੇ ਨਹੀਂ ਆਣਾ ਚਾਹੁੰਦੇ ਤੇ ਮਗਰ ਜਿਹੜੇ ਕਿਸਾਨ ਨੇ ਕੁਝ ਮਰ ਕਿਸਾਨ ਬਣ ਕੇ ਕਲਾਸ ਕੋਚ ਯੂਟਿਊਬਰਸ ਆਪਣੇ ਰਿਪੋਰਟ ਦੇ ਰਹੇ ਇਹ ਦੇਖੋ ਜੀ ਕੋਈ ਹੋ ਸਕਦਾ ਹੈ ਕਿ ਥੋੜੀ ਬਹੁਤ ਸ਼ਿਕਾਇਤਾਂ ਇਹ ਵੀ ਹੋਣ ਬਟ ਮੈਜੋਰਟੀ 95% ਸ਼ਿਕਾਇਤਾਂ ਤੇ ਉਹੀ ਹੈਗੀ ਜਿੱਥੇ ਇਮੀਗ੍ਰੇਸ਼ਨ ਦਾ ਫਰਾਡ ਹੋਇਆ ਸੋ ਦੋਨੇ ਪਾਸੇ ਡੀਲ ਕਰ ਲਾਂਗੇ ਜੇਕਰ ਕਿਸੇ ਦੀ ਜੈਨੂਇਨ ਗ੍ਰੀਵੈਂਸ ਹੈਗੀ ਹੈ ਉਹ ਅਸੀਂ ਜ਼ਰੂਰ ਡੀਲ ਕਰਾਂਗੇ so तो the entry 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 at this evening we will regulate it we TV exit to entry gate we will give to exit gate availability fixed or it is just for today ji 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 we have started it as a pilot okay. so we are looking at uh, what is the best uh, you know functional uh, way that we can see j ek pass entry exit karke hota hai to we will do that we feel both sides entry to allow but we will check both sides both sides does that mean it will be started from today onwards it has it has already started from today and we are hoping to continue it for a very long time From 8 pm onwards to till 5 in the morning saika so, aamade party de jil pradhanon nu ek written complaint likhi gayi hai regarding the traffic charge cobra bolo kaafi matlab kya gaya 900 vichaya te uss nu la ke mitti hai oh complaint ji ashi esp traffic nu maat kar deti hai to jo bhi outcome hovegi tan oh dassange